ਆ। ਸਾਨੂੰ ਉਹੀ ਚੀਜ਼ ਚਾਹੀਦੀ ਆ ਜਿਹੜੀ ਅਸੀਂ ਤੁਹਾਨੂੰ ਬੇਨਤੀ ਕਰਾਂਗੇ। ਪਲੀਜ਼ ਇਸ ਗੱਲ ਤੇ ਜ਼ਰੂਰ ਧਿਆਨ ਦਿਓ। ਹੁਣ ਜਿਵੇਂ ਸਾਨੂੰ ਆਪਾਂ ਗੱਲ ਕਰੀਏ, ਲੋਅਰ ਪਜਾਮੇ ਚਾਹੀਦੇ ਆ, ਹਨਾ, ਜਿਹੜੇ ਮੋਟੇ ਪਜਾਮੇ ਹੁੰਦੇ ਆ। ਹੁਣ ਪਜਾਮਾ ਤਾਂ ਆ ਵੀ ਪਿਆ ਵਾ, ਦੇਖੋ ਨਾਈਕੀ ਲਿਖਿਆ ਹੋਇਆ ਉੱਪਰ ਪਜਾਮਾ। ਇਹ 3 ਥ੍ਰੈਡ ਦਾ ਕੱਪੜਾ, ਪਰ ਮੰਨ ਲਓ ਇਹ ਕੱਪੜਾ ਬਹੁਤ ਮਾੜਾ। ਅਸੀਂ ਆ ਇੱਕ ਬੰਦੇ ਦੇ ਧੋ ਕੇ ਪਾਇਆ, ਤਿੰਨ ਚਾਰ ਵਾਰੀ ਪਾਇਆ ਉਹਨੇ, ਤੁਸੀਂ ਦੇਖੋ ਕੱਪੜੇ ਦਾ ਕੀ ਹਾਲ ਬਣ ਗਿਆ। ਮੰਨ ਲਓ ਜੇ ਤੁਸੀਂ ਸਾਨੂੰ ਕੱਪੜਾ ਦੇਣਾ ਵਾ ਤਾਂ ਰਿਕੁਐਸਟ ਹੀ ਆ, ਕੱਪੜਾ ਜਾਂ ਤਾਂ ਉਸ ਕੁਆਲਿਟੀ ਦਾ ਦਿਓ ਜਿਹੜਾ ਹੰਢੇ, ਹਨਾ, ਜਿਹੜਾ ਬੁਰ ਨਾ ਆਵੇ। ਹੁਣ ਜਦੋਂ ਇਹ ਬੁਰ ਆ ਗਿਆ, ਤੁਸੀਂ ਸੋਚੋ ਵੀ ਇਦਾਂ ਦੀ ਹਾਲਤ ਦੇ ਵਿੱਚ ਫਿਰ ਆਪਾਂ ਬਜ਼ੁਰਗਾਂ ਦੇ ਕੱਪੜੇ ਪਵਾਈਏ ਤੇ ਉਹ ਚੰਗੇ ਨਹੀਂ ਲੱਗਦੇ ਦੇਖਣ ਵਾਲੇ ਆਪ ਨੂੰ ਵੀ, ਹਨਾ। ਚਾਹੇ ਉਹ ਠੀਕ ਆ, ਦੁੱਖ ਤਕਲੀਫਾਂ ਚੋਂ ਨਿਕਲ ਰਹੇ ਆ, ਪਰ ਕੱਪੜੇ ਪਾਉਣ ਨੂੰ ਤਾਂ ਹਰੇਕ ਦਾ ਹੀ ਮਨ ਕਰਦਾ ਵੀ ਮੇਰੇ ਸਾਫ਼ ਸੁਥਰੇ ਕੱਪੜੇ ਪਾਏ ਜਾਣ। ਇੱਕ ਤਾਂ ਇਹ 1500 ਸੈੱਟ ਤਾਂ ਸਾਨੂੰ ਚਾਹੀਦਾ ਜੀ ਲੋਅਰ ਪਜਾਮਿਆਂ ਦਾ, ਜਿਹੜੇ ਇਦਾਂ ਦੇ ਪਜਾਮੇ ਹੋਣ ਔਰ ਚੰਗੇ ਵਧੀਆ ਕੁਆਲਿਟੀ ਦਾ ਕੱਪੜਾ ਹੋਵੇ ਜਿਹਦੇ ਤੇ ਬੁਰ ਨਾ ਆਵੇ, ਤੇ ਉਹਦੀ ਮਤਲਬ ਤੁਸੀਂ ਦੇਖ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਫਿਰ ਸਵੈਟ ਸ਼ਰਟਾਂ ਚਾਹੀਦੀਆਂ ਜੀ ਸਾਨੂੰ, 1000 ਪੀਸ ਚਾਹੀਦਾ, ਜਿਹਦੇ ਉਹ ਵੀ 3 ਥ੍ਰੈਡ ਦਾ ਜਿਵੇਂ ਕੱਪੜਾ ਹੋਵੇ, ਜਿਵੇਂ ਆਹ ਵਾ, ਪਰ ਕਲਰ ਜਿਵੇਂ ਆਹ ਲਾਈਟ ਕਲਰ ਆ, ਇਹ ਨਹੀਂ ਚਾਹੀਦਾ ਆਪਾਂ ਨੂੰ, ਆਪਾਂ ਨੂੰ ਡਾਰਕ ਕਲਰ ਚਾਹੀਦੇ ਆ, ਕਿਉਂਕਿ ਹੁਣ ਕਿਸੇ ਦੀਆਂ ਲਾਲਾਂ ਡਿੱਗ ਰਹੀਆਂ ਹਨਾ, ਕੋਈ ਚਾਹ ਪੀਣ ਲੱਗੇ ਉੱਤੇ ਡੁੱਲ ਗਈ ਕਿਸੇ ਦੇ, ਕੋਈ ਕਿਸੇ ਹਰ ਇੱਕ ਬੰਦੇ ਦੀਆਂ। ਸਾਡੇ ਕੋਲੇ ਜਿੰਨੇ ਵੀ ਮੈਂਬਰ ਨੇ, ਮੋਸਟਲੀ ਸਾਡੇ ਕੋਲ 90% ਬੰਦੇ ਨੇ ਜਿਹੜੇ ਉਹ ਡਿਸੇਬਲ ਨੇ, ਜਾਂ ਮੈਂਟਲੀ ਜਾਂ ਫਿਜ਼ੀਕਲੀ, ਔਰ ਸਿਰਫ 10% ਹੀ ਨੇ ਜਿਹੜੇ ਥੋੜੀ ਸੋਝੀ ਵਾਲੇ ਨੇ, ਬਾਕੀ ਸਾਰੇ ਦੇ ਸਾਰੇ ਪ੍ਰੋਬਲਮ 'ਚ ਨੇ। ਔਰ ਜੇ ਕਲਰ ਥੋੜੇ ਡਾਰਕ ਹੋਣਗੇ ਫਿਰ ਉਹ ਦਿਖਦਾ ਘੱਟ ਆ ਉਹਦੇ ਵਿੱਚ। ਔਰ ਇਹ ਕੱਪੜਾ ਜਿਵੇਂ ਵਧੀਆ 3 ਥ੍ਰੈਡ ਦਾ ਕੱਪੜਾ ਸੀਗਾ, ਇਹਦੇ ਤੇ ਉਹ ਨਹੀਂ ਆਇਆ ਬੋਰ, ਹਨਾ ਇਹ, ਔਰ ਮੋਟਾ ਕੱਪੜਾ ਵੀ ਆ, ਥੱਲੇ ਅੰਦਰਲੇ ਪਾਸੇ ਵੀ ਹਨਾ ਵਧੀਆ ਲੱਗਿਆ ਹੋਇਆ, ਫਲੀਸ ਜੀ ਲੱਗੀ ਹੋਈ ਆ। ਇਦਾਂ ਦੇ ਤੁਸੀਂ ਦੇ ਸਕਦੇ ਹੋ ਗੋਲ ਗਲੇ ਵਾਲੇ। ਇਹ ਸਾਨੂੰ 1000 ਪੀਸ ਚਾਹੀਦਾ ਇਹਦਾ, ਹਨਾ। ਤੇ ਸਵੈਟ ਸ਼ਰਟ ਹੋ ਗਈ ਤੇ ਆਪਣਾ ਹੋ ਗਿਆ ਲੋਅਰ ਹੋ ਗਿਆ ਪਜਾਮਾ। ਔਰ ਇਹ ਸਾਡੇ ਕੁੜਤੇ ਪਜਾਮੇ ਹਨ। ਇਹ ਕੁੜਤੇ ਪਜਾਮੇ ਦਾ ਕੱਪੜਾ ਹੋਣਾ ਸਰਦੀਆਂ ਵਾਲਾ ਕੱਪੜਾ, ਮੋਟਾ ਕਾਫੀ ਕਲਰ ਦਾ, ਔਰ ਆਹ ਨੀਲੇ ਰੰਗ ਦਾ ਕਾਫੀ ਕਲਰ ਦਾ। ਹੁਣ ਪਿਛਲੇ ਸਾਲ ਇਹ ਕਾਲਜੀਏਟ ਉਹਨਾਂ ਨੇ, ਬਾਈ ਜੀ ਉਹਨਾਂ ਨੇ, ਬੱਟੂ ਬਾਈ ਉਹਨਾਂ ਨੇ ਬਣਾ ਕੇ ਦਿੱਤੇ ਹੋਏ ਆ। ਪਿਛਲੇ 3 ਸਾਲਾਂ ਤੋਂ ਲਗਾਤਾਰ ਉਹੀ ਬਣਾ ਕੇ ਦਿੰਦੇ ਆ ਸਾਨੂੰ। ਇਸ ਵਾਰ ਥੋੜੀ ਜੀ ਉਹਨਾਂ ਕੋਲੇ ਵੀ ਸਮੱਸਿਆ, ਕੰਮ ਵੀ ਜ਼ਿਆਦਾ ਹੋ ਜਾਂਦਾ। ਉਹ ਕਹਿੰਦੇ ਸੀ ਵੀ 2 ਮਹੀਨੇ ਲੱਗਣਗੇ, ਪਰ ਹੁਣ ਅਸੀਂ ਕੱਲ ਗੱਲ ਕੀਤੀ ਸੀ, ਧੰਨਵਾਦ ਆ ਉਹਨਾਂ ਦਾ, ਉਹਨਾਂ ਨੇ 200 ਸੂਟ ਦੀ ਸਾਨੂੰ ਹਾਮੀ ਭਰਤੀ ਆ ਵੀ 200 ਸੂਟ ਅਸੀਂ 20 ਦਿਨਾਂ 'ਚ ਸਿਉਂ ਦਾਂਗੇ। ਪਰ ਸਾਡੇ ਕੋਲੇ ਹੁਣ ਸੂਟ ਚਾਹੀਦਾ ਹੁੰਦਾ 1200-1300, ਜੇ ਆਪਾਂ ਦੋ ਸੈੱਟ ਤਿਆਰ ਕਰਨੇ ਆ ਤਾਂ ਬਾਕੀ ਟੇਲਰ ਆ, ਜਿਵੇਂ ਹੁਣ ਕਿਸੇ ਨੂੰ 50 ਪੀਸ, ਕਿਸੇ ਨੂੰ 100 ਦਿੰਨੇ ਆ, ਜਾਂ ਅੱਗੇ ਵੀ ਆਪਾਂ ਗੱਲ ਕੀਤੀ ਸੀ ਜੇ 5 5 10 10 ਵੀ ਦੇ ਦਈਏ ਲੋਕਲ ਆਸੇ-ਪਾਸੇ, ਫਿਰ ਹਰੇਕ ਦਾ ਅਲੱਗ-ਅਲੱਗ ਸਟਾਈਲ ਆ, ਕੋਈ ਕਿੱਦਾਂ ਸਿਉਂਦਾ, ਕੋਈ ਕਿੱਦਾਂ ਸਿਉਂਦਾ, ਕਿਸੇ ਦਾ ਮੁੜ ਕੇ ਸੈੱਟ ਸਹੀ ਨਹੀਂ ਬਣਦਾ। ਮਤਲਬ ਇਹ ਸਾਨੂੰ ਦਿੱਕਤ ਆਉਂਦੀ ਆ। ਜਿਹੜੇ ਕੋਈ ਹੁਣ ਵੱਡੇ ਕੰਮ ਕਰਦੇ ਟੇਲਰ ਬਾਈ, ਜਿਨ੍ਹਾਂ ਦਾ ਮੰਨ ਲਓ 100-100 ਟੇਲਰ ਬਿਠਾਇਆ ਹੋਇਆ ਅੰਦਰ ਨਾ, ਜੇ ਉਹ ਸਾਨੂੰ, ਅਸੀਂ ਜਿਹੜੀ ਸਿਲਾਈ ਬਣਦੀ ਆ ਉਹ ਦੇਵਾਂਗੇ, ਅਸੀਂ ਉਹਨਾਂ ਦੀ ਜਿਹੜੀ ਸਟਿਚਿੰਗ ਦਾ ਖਰਚਾ ਉਹ ਜ਼ਰੂਰ ਮਿਲੂਗਾ, ਪਰ ਜੇ ਉਹ ਸਾਨੂੰ ਥੋੜ੍ਹਾ ਵੀ ਸੰਪਰਕ ਕਰ ਲੈਣ, ਥੋੜ੍ਹੇ ਕੁ ਇੱਦਾਂ ਦੇ ਭਰਾ ਸਾਡੇ ਨਾਲ ਜੁੜ ਜਾਣ। ਹੁਣ ਸਾਨੂੰ ਇਸ ਵੇਲੇ ਕੌਫੀ ਕਲਰ ਦਾ ਤੇ ਨੀਲੇ ਰੰਗ ਦਾ ਕੁੜਤਾ ਪਜਾਮਾ ਜਲਦੀ ਚਾਹੀਦਾ, ਜਿਹੜਾ ਆਹ 20-25 ਦਿਨਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਵੇ। ਇੱਕ ਸੈੱਟ ਦੀ ਤਾਂ ਗੱਲ ਹੋ ਗਈ ਹੈ ਸਾਡੀ ਉਹਨਾਂ ਦੇ ਨਾਲ, ਇੱਕ ਸੈੱਟ ਹਜੇ ਹੋਰ ਕਰਨਾ ਕੌਫੀ ਦਾ ਤੇ ਨੀਲੇ ਦਾ, ਹਨਾ। ਤੇ
100-100 ਕੁੜਤਾ ਪਜਾਮਾ ਜੀ ਇਹ 'ਚ ਪੂਰੇ ਕਰਨੇ ਆ, 200 ਕੁੜਤੇ ਪਜਾਮੇ ਇਹ 'ਚ ਬਣਾਉਣੇ।
ਇਹ ਪੁਰਾਣੇ ਸੈੱਟਾਂ 'ਚੋਂ, ਹਨਾ। ਹੁਣ ਜਿਵੇਂ ਪੁਰਾਣੇ ਸੈੱਟ ਆ ਜਿਹੜੇ ਪਿਛਲੇ ਸਾਲ ਬਣਾਏ ਸੀ, ਹਨਾ, ਅਸੀਂ ਮਤਲਬ ਸਰਦੀਆਂ ਵਾਲੇ, ਹੁਣ ਉਹਦੇ ਵਿੱਚ 100-100 150-150 ਮੈਂਬਰ ਨਵਾਂ ਆ ਗਿਆ ਸਾਡਾ, ਉਹਨਾਂ ਨੂੰ ਵੀ ਦੇਣੇ ਆ ਸਾਰਿਆਂ ਨੂੰ, ਹਨਾ, ਇੱਕੋ ਜਿਹੇ ਰੰਗ ਦੇ ਵਿੱਚ ਉਹੀ ਸੈੱਟ ਬਰਾਬਰ ਪੂਰਾ ਕਰਨਾ। ਹਰ ਮਹੀਨੇ 10 15 5 10 ਬੰਦੇ ਸਾਡੇ ਕੋਲੇ ਨਵੇਂ ਆ ਜਾਂਦੇ ਆ, ਫਿਰ ਉਹਨਾਂ ਦੇ ਵੀ ਸੈੱਟ ਤਿਆਰ ਕਰਨੇ ਹੁੰਦੇ ਆ। ਮਤਲਬ ਇਹ ਰੂਟੀਨ ਸਾਡੀ ਚੱਲਦੀ ਰਹਿੰਦੀ ਆ। ਜਿੰਨੇ ਕੁ ਮਤਲਬ ਸਾਡੇ ਕੋਲੇ ਮੰਨ ਲਓ ਹੈਗਾ ਸਿਸਟਮ, ਉਹਦੇ ਮੁਤਾਬਕ ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਹਰ ਚੀਜ਼ ਨੂੰ ਚੰਗੇ ਤਰੀਕੇ ਨਾਲ ਅਸੀਂ ਕਰ ਸਕੀਏ। ਹੁਣ 1000 ਸਵੈਟ ਸ਼ਰਟ ਚਾਹੀਦੀ ਆਪਾਂ ਨੂੰ ਤੇ 1500 ਆਪਾਂ ਨੂੰ ਚਾਹੀਦਾ ਜੀ ਪਜਾਮਾ, ਜਿਹੜਾ ਪੋਲੀ ਕੱਪੜੇ ਦਾ ਹੋਵੇ। ਤਾਂ ਬਾਹਲੀ ਸਾਨੂੰ ਕੱਪੜੇ ਦੀ ਨੌਲੇਜ ਤਾਂ ਨਹੀਂ ਹੈਗੀ, ਇਹ ਵੀ ਸਾਨੂੰ ਕਿਸੇ ਨੇ ਦੱਸਿਆ ਵੀ ਪੋਲੀ ਦਾ ਕੱਪੜਾ, ਪੋਲੀ 'ਚ ਵੀ ਦੋ ਤਿੰਨ ਤਰ੍ਹਾਂ ਦਾ ਆਉਂਦਾ। ਪੋਲੀ 'ਚ ਵੀ ਜਿਹੜਾ ਇੱਕ ਵਧੀਆ ਗ੍ਰੇਡ ਆ, ਜਿਹੜਾ ਮੋਟਾ, ਜਿਹਦੇ ਤੇ ਮਤਲਬ ਨਾ ਰੰਗ ਦੀ ਫੇਡ ਨਾ ਵਲ ਪੈਂਦੇ। ਹੁਣ ਜਿਵੇਂ ਹੈ ਤਾਂ ਆ ਵੀ ਪੋਲੀ ਦੇ ਵਿੱਚ ਹੀ ਇੱਕ ਤੁਹਾਨੂੰ ਦਿਖਾਉਂਦੇ ਆ। ਆਹ ਕਾਲੀਆਂ ਚੱਕਿਓ, ਕਿੱਥੇ ਰੱਖੀਆਂ ਉਹ ਆਪਾਂ ਜਿਹਦੇ 'ਚ ਵਲ ਪੈ ਰਹੇ ਆ। ਹੁਣ ਜਿਵੇਂ ਆਹ ਵੀ ਪੋਲੀ ਦਾ ਹੀ ਹੈ ਕੱਪੜਾ, ਹਨਾ, ਪਰ ਇਹਦੇ ਵਿੱਚ ਕੱਪੜਾ ਬਹੁਤ ਵਧੀਆ ਰਿਹਾ, ਸਾਨੂੰ ਕੋਈ ਦਿੱਕਤ ਨਹੀਂ ਆਈ। ਪਰ ਇਹਦੇ 'ਚ ਵਲ ਇੰਨਾ ਪੈਂਦਾ, ਪ੍ਰੈਸ ਕਰਕੇ ਵੀ ਯਾਨੀ ਕਿ ਪ੍ਰੋਪਰ ਇਹਦੇ 'ਚੋਂ ਵਲ ਨਹੀਂ ਨਿਕਲਦਾ, ਸਾਫ਼ ਨਹੀਂ ਹੁੰਦਾ। ਜਿਵੇਂ ਐਂ ਲੱਗਦਾ ਜਿਵੇਂ ਬਾਪੂ ਬਜ਼ੁਰਗਾਂ ਦੇ ਪਾਇਆ ਹੋਇਆ, ਜਿਵੇਂ ਤੌੜੇ 'ਚੋਂ ਕੱਢਿਆ ਹੁੰਦਾ ਕੱਪੜਾ ਨਾ, ਇਕੱਠਾ ਕਰਕੇ ਦਿੱਤਾ ਹੁੰਦਾ, ਰੱਖਿਆ ਹੁੰਦਾ। ਆਹ ਦੇਖੋ, ਹੁਣ ਇਹਨੂੰ ਪ੍ਰੈਸ ਕਰਨਾ ਪੈਂਦਾ ਤੇ ਪ੍ਰੈਸ ਕਰਨ ਲਈ ਫਿਰ ਬਹੁਤ ਜ਼ਿਆਦਾ। ਹੁਣ ਆਹ ਵੀ ਉਹੀ ਕੱਪੜਾ ਵਾ ਪੋਲੀ ਦਾ ਹੀ, ਇਹਦੇ 'ਚ ਵਲ ਬਿਲਕੁਲ ਹੀ ਨਹੀਂ ਪੈਂਦਾ, ਹੈ ਵੀ ਹੈ, ਪਰ ਇਹਦੇ 'ਚ ਕੁਆਲਿਟੀ 'ਚ ਫਰਕ ਆ ਦੋਨਾਂ ਦੀ 'ਚ। ਬਸ ਇਹੀ ਸਾਡੀ ਰਿਕੁਐਸਟ ਆ ਵੀ ਜਿਹੜੀ ਵੀ ਚੀਜ਼ ਦੇਣੀ, ਕਿਉਂਕਿ ਇੰਨੀ ਬਲਕ 'ਚ 1000 ਬੰਦੇ ਨੂੰ ਕੱਪੜੇ ਦੇਣੇ ਆ, ਧੋ ਕੇ ਹਰ ਰੋਜ਼ ਉਹਨਾਂ ਦੇ ਸਾਫ਼ ਸੁਥਰੇ ਕੱਪੜੇ ਪਾਉਣੇ ਆ, ਤਾਂ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ, ਸਮੱਸਿਆਵਾਂ ਆਉਂਦੀਆਂ। ਪਰ ਜੇ ਸਾਡੇ ਕੋਲੇ ਵਧੀਆ ਕੱਪੜਾ ਮਿਲ ਜਾਵੇ ਤਾਂ ਫਿਰ ਸਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਨਾਲ ਦੀ ਨਾਲ ਹੀ ਹੋ ਜਾਂਦਾ। ਤੇ ਹੁਣ ਜਿਵੇਂ ਬੂਟ ਚਾਹੀਦੇ ਸੀਗੇ, ਇਹ ਭੈਣਾਂ ਦੇ ਬੂਟ ਆ ਸਾਡੇ ਕੋਲੇ ਪੂਰੇ ਹੈਗੇ ਆ ਬੂਟ ਇਸ ਵਾਰ। ਭੈਣਾਂ ਦੇ ਬੂਟ ਸਾਡੇ ਕੋਲ ਪਏ ਆ, ਜਿੰਨੇ ਕੁ ਲੋੜ ਹੈਗੀ ਆ ਤੇ ਸਾਡਾ ਸਰ ਜਾਣਾ। ਬੱਚਿਆਂ ਦੇ ਲੋੜ ਆ, ਭੈਣਾਂ ਦੇ ਬੂਟ ਸਾਡੇ ਕੋਲੇ ਪੂਰੇ ਆ ਬੀਬੀਆਂ ਭੈਣਾਂ ਵਾਸਤੇ। ਔਰ ਜਿਹੜੇ ਬਾਪੂ ਬਜ਼ੁਰਗਾਂ ਵਾਸਤੇ ਬੂਟ ਚਾਹੀਦੇ ਸਾਨੂੰ, ਉਹਨਾਂ ਦੀ ਲੋੜ ਹੈਗੀ ਆ, ਕਿਉਂਕਿ ਇੱਕ ਤਾਂ ਹੁਣ ਜਿਹੜੇ ਬਜ਼ੁਰਗਾਂ ਦੇ ਬੂਟ ਆ ਉਹ ਇੱਕੋ ਰੰਗ ਦੇ ਚਾਹੀਦੇ ਹੁੰਦੇ ਸਾਨੂੰ। ਕਾਰਨ ਕੀ ਆ ਵੀ ਹੁਣ ਜਦੋਂ ਗੁਰੂ ਘਰ ਜਾਣਾ, ਪ੍ਰਸ਼ਾਦਾ ਛਕਣਾ ਜਾਂ ਸਵੇਰੇ ਨਹਾਉਣਾ, ਉਦੋਂ ਇੱਕ ਬੂਟ ਲੈਣੇ ਆ। ਉਹ ਬੂਟ ਇੱਕ ਦੂਜੇ ਦਾ ਪੈਰ ਪਾ ਲਿਆ, ਦੂਜੇ ਨੇ ਦੂਜੇ ਦਾ ਪਾ ਲਿਆ। ਹੁਣ ਇੱਕ ਰੰਗ ਮੰਨ ਲਓ ਆਪਣਾ ਨੀਲੇ ਰੰਗ 'ਚ ਆ, ਇੱਕ ਕਾਫੀ, ਹੁਣ ਜਿਵੇਂ ਆਹ ਰੰਗ ਬਰੰਗੇ ਪਏ ਆ ਸਾਡੇ ਕੋਲ, ਹਨਾ। ਮੰਨ ਲਓ ਕਿਸੇ ਨੇ ਇੱਕ ਦੂਜੇ ਦਾ ਪੈਰ ਪਾ ਲਿਆ, ਦੂਜੇ ਨੇ ਦੂਜੇ ਦਾ ਪਾ ਲਿਆ, ਫਿਰ ਉਹ ਸਾਰੇ ਪੈਰਾਂ ਦੇ ਵਿੱਚ ਕਿਸੇ ਦੇ ਇੱਕ ਰੰਗ ਦਾ, ਕਿਸੇ ਦੇ ਦੂਜੇ ਰੰਗ ਦਾ। ਹੁਣ ਜੇ ਇੱਕੋ ਹੀ ਕਾਲੇ ਰੰਗ ਦੇ ਸ਼ੂ ਅਸੀਂ ਪਾਉਂਦੇ ਆ, ਪਿਛਲੇ 3 ਸਾਲਾਂ ਤੋਂ ਸਾਨੂੰ ਜਿਹੜੇ ਅੰਦਰ ਵਰਤਦੇ ਆ ਬੂਟ ਬਾਪੂ ਬਜ਼ੁਰਗਾਂ ਵਾਸਤੇ, ਉਹ ਸਿਰਫ ਕਾਲੇ ਰੰਗ ਦੇ ਹੀ ਵਰਤਦੇ ਆ ਅਸੀਂ। ਤੇ ਜੇ ਕਾਲੇ ਰੰਗ ਦੇ ਬੂਟ ਤੁਸੀਂ ਸਾਨੂੰ ਪਹੁੰਚਦੇ ਕਰ ਦੇਵੋ ਤਾਂ ਸਾਡਾ ਜਾਣੀ ਕਿ ਕਾਫੀ ਵੱਡੀ ਮਦਦ ਹੋ ਜੂ। ਕਾਰਨ ਇਹ ਆ ਵੀ ਆਹ ਕਾਲਾ ਸ਼ੂ ਆ ਐਕਸ਼ਨ ਦਾ, ਅਸੀਂ ਪਿਛਲੇ ਸਾਲ ਬਣਵਾਇਆ ਸੀਗਾ, ਪਿਛਲੇ ਤੋਂ ਪਿਛਲੇ ਸਾਲ ਬਹੁਤ ਵਧੀਆ ਚੱਲਿਆ। ਪਰ ਇਸ ਵਾਰ ਇੱਕ ਸ਼ੂ ਆਇਆ ਸਾਡੇ ਕੋਲੇ, ਕਿਹੜੀ ਕੰਪਨੀ ਕਾਕਾ ਆਹੀ ਹੈ ਨਾ?
TRB ਦੀ ਆ ਜੀ।
TRB company ਆ, ਆਹ ਕੰਪਨੀ ਹੈ ਨਾ। ਇਹ ਕੋਈ ਦੇ ਕੇ ਗਿਆ, 30 ਜੋੜੇ ਪਏ ਆ ਸਾਡੇ ਕੋਲੇ ਇਹਦੇ। ਤੇ ਇਹ ਇੰਨਾ ਕੁ ਵਧੀਆ ਹੈਗਾ ਵਾ, ਮਤਲਬ ਇਹਦਾ ਫਲੈਕਸੀਬਲ ਵੀ ਬਹੁਤ ਆ ਤੇ ਰੰਗ ਰੁੰਗ ਵੀ ਸਾਫ਼ ਆ ਵਿੱਚੋਂ। ਦੇਖੋ ਇਹਨੂੰ ਜਿਵੇਂ ਮਰਜ਼ੀ ਆਪਾਂ ਮੋੜ ਲਈਏ, ਹਨਾ। ਔਰ ਜੇ ਇਹਦੇ ਵਿੱਚੋਂ ਆ ਜਿਹੜੀ ਪਿੱਛੇ ਪਤਾਵਾ ਵਾ ਉਹ ਨਿਕਲ ਵੀ ਜਾਂਦਾ, ਕਿਉਂਕਿ ਸਾਡੇ ਬਾਪੂ ਬਜ਼ੁਰਗ ਹੁਣ ਉਹਨਾਂ ਨੇ ਕੀ ਕਰਨਾ, ਪਾਉਣਾ ਨਹੀਂ, ਪਿੱਛੇ ਐਂ ਦੱਬ ਕੇ ਤੁਰਨਾ ਕਈਆਂ ਨੇ। ਫਿਰ ਇਹ ਐਂ ਦੱਬਿਆ ਵੀ ਜਾਵੇ, ਇਹਨੂੰ ਕੋਈ ਫਰਕ ਨਹੀਂ ਪੈਂਦਾ, ਦੁਬਾਰਾ ਫੇਰ ਇਹ ਠੀਕ ਹੋ ਸਕਦਾ। ਜੇ ਨਹੀਂ ਵੀ ਹੋਊਗਾ, ਇਹ ਅਲੱਗ ਤਰ੍ਹਾਂ ਦਾ ਥੋੜ੍ਹਾ ਜਿਹਾ ਕੱਪੜਾ ਵਧੀਆ ਵਾ। ਇਹ ਆਹ ਕੰਪਨੀ ਹੈ ਜੀ TRB। ਤੇ ਇਹ ਊਂ ਵੈਸੇ ਜਿਹੜੀ ਕੰਪਨੀ ਆ, ਇਹ ਪੜ੍ਹੀ ਅਸੀਂ, ਇੱਥੇ ਲਿਖਿਆ ਹੋਇਆ ਵਾ ਗਲੋਬ ਸ਼ੂ ਪ੍ਰਾਈਵੇਟ ਲਿਮਟਿਡ, ਹਰਿਆਣੇ ਦੇ ਵਿੱਚ ਆ ਇਹ ਕੰਪਨੀ, ਹੈ ਨਾ। ਇਹ ਕੱਲ੍ਹ ਪਰਸੋਂ ਹੀ ਸਾਨੂੰ ਕੋਈ ਦੇ ਕੇ ਗਿਆ, ਮਾਤਾ ਜੀ ਦੇ ਕੇ ਗਏ ਨੇ ਕੋਈ, ਉਹਨਾਂ ਦਾ ਵੀ ਧੰਨਵਾਦ ਆ, ਸ਼ੁਕਰੀਆ ਮਾਤਾ ਜੀ ਦਾ
ਮਾਤਾ ਜੀ ਦੇ ਕੇ ਗਏ, 100 ਜੋੜਾ ਦੇ ਕੇ ਗਏ ਸੀਗੇ ਜੀ। ਬੱਚਿਆਂ ਦੇ ਵੀ ਸੀ ਵਿੱਚ, ਲੇਡੀਜ਼ ਵੀ ਸੀ ਤੇ ਆ ਜੈਂਟਸ ਦੇ ਵੀ।
ਜੀ। ਇੱਦਾਂ ਦੇ ਸ਼ੂ ਸਾਨੂੰ ਜੇ ਮੰਨ ਲਓ ਪ੍ਰੋਵਾਈਡ ਹੋ ਜਾਣ, ਇਹ ਆਪਾਂ ਨੂੰ ਕਿੰਨੇ ਚਾਹੀਦੇ ਸੀ ਲਿਖੇ ਸੀ ਆਪਾਂ? ਕਾਲੇ ਬੂਟ 1000 ਪੀਸ ਚਾਹੀਦਾ ਜੀ। ਇਹਦੇ ਵਿੱਚ ਨੰਬਰ ਚਾਹੀਦੇ ਸਾਰੇ, ਜਿਵੇਂ ਮੰਨ ਲਓ 5 number, 6 number, 7 number, 8 number, 9 number, 10 number, ਹਨਾ, 12 ਨੰਬਰ ਤੱਕ। ਉਹ ਕਿਹੜੇ ਕਿਹੜੇ ਸਾਈਜ਼ ਕਿੰਨੇ ਕਿੰਨੇ ਚਾਹੀਦੇ, ਉਹ ਸਾਡੇ ਤੋਂ ਤੁਸੀਂ ਲਿਸਟ ਲੈ ਸਕਦੇ ਹੋ। ਉਹ ਲਿਸਟ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ, ਤੁਸੀਂ ਫੋਨ ਕਰ ਲਿਓ। ਵੈਸੇ ਅਸੀਂ ਇਹ ਵੀਡੀਓ ਦੇ ਵਿੱਚ ਵੀ ਲਿਸਟ ਸ਼ੋਅ ਕਰ ਦਿੰਦੇ ਹਾਂ, ਉਹ ਲਿਸਟ ਦੇ ਮੁਤਾਬਕ ਤੁਸੀਂ ਸਾਨੂੰ ਬੂਟ ਦੇ ਸਕਦੇ। ਪਰ ਹੁਣ ਕਾਲੇ ਰੰਗ 'ਚ ਰਿਕੁਐਸਟ ਹੀ ਆ ਵੀ ਉਹਨਾਂ ਦਾ ਆ ਥੱਲੇ ਵਾਲਾ ਸੋਲ ਵੀ ਕਾਲਾ ਹੋਵੇ ਤੇ ਆਹ ਕੱਪੜਾ ਵੀ ਉੱਪਰ ਜਿਹੜਾ ਲੱਗਿਆ ਇਹ ਵੀ ਕਾਲਾ ਹੋਵੇ, ਇਹ ਨਾ ਹੋਵੇ ਵੀ ਆਹ ਥੱਲੇ ਵਾਲਾ ਚਿੱਟਾ ਹੋਵੇ।
ਕੁਆਲਿਟੀ ਬਾਈ ਜੀ ਦੇਖ ਕੇ ਨਾ ਲੈਣ, ਜਿਵੇਂ ਕਿ ਇਹਦੇ ਵਿੱਚ ਨਾ ਆਹ ਸੋਲ ਦੇ ਵਿੱਚ ਕੁਆਲਿਟੀਆਂ ਹੁੰਦੀਆਂ, ਜਿਵੇਂ ਕਿ ਹੁਣ ਇਹ ਕੁਆਲਿਟੀ ਦੇਖੋ, ਇਹ ਵੀ TRB ਦੇ ਆ ਤੇ ਆਹ ਲੇਡੀ ਦੇ ਵਿੱਚ। ਹੁਣ ਆਹ ਆ ਸੋਲ, ਇਹ ਹਾਰਡ ਆ ਸੋਲ, ਉਹ ਨਰਮ ਆ, ਸੌਫਟ ਆ।
ਹੁਣ ਜਿਵੇਂ ਕਈ ਸ਼ੂਜ਼ ਸਾਨੂੰ, ਜਿਵੇਂ ਹੁਣ ਆਹ ਕਿਸੇ ਨੇ ਭੇਜੇ ਹੋਏ ਆ ਨਾ, ਇਹਦਾ ਸੋਲ ਆ ਜਿਹੜਾ ਲੱਕੜ ਵਰਗਾ ਜਮਾਂ ਹੀ ਮੋਟਾ, ਤੇ ਇਹ ਮੜਕ ਜਾਂਦਾ। ਜੇ ਥੱਲਿਓਂ ਇਹਦਿਓਂ ਪਤਾਵਾ ਨਿਕਲ ਗਿਆ, ਉਹ ਵੀ ਵਿੱਚੋਂ ਮਤਲਬ ਸਿਲਾਈ ਨਹੀਂ ਕੀਤਾ ਹੁੰਦਾ, ਉਹ ਅੱਡ ਹੀ ਪਿਆ ਹੁੰਦਾ, ਵਿੱਚ ਡੱਬੀਆਂ ਜਿਹੀਆਂ ਬਣੀ, ਉਹ ਚੁੱਭਦਾ ਰਹਿੰਦਾ ਫਿਰ ਸਿਆਲੋ ਸਿਆਲ।
ਆਹ ਦੇਖੋ ਜੀ, ਇੱਦਾਂ ਇੱਦਾਂ
ਹਾਂ, ਆਹ ਦੇਖੋ ਹੁਣ ਆਹ ਸ਼ੂਜ਼ ਆ, ਆਹ ਦੇਖੋ ਇਹਦੇ ਥੱਲੇ ਨਾ ਡੱਬੀ ਜਿਹੀ ਬਣੀ ਹੋਈ ਆ, ਇਹ ਜਮਾਂ ਹੀ ਹਲਕਾ ਬਣਿਆ ਹੋਇਆ ਵਿੱਚੋਂ। ਹੁਣ ਆਹ ਚੀਜ਼ ਵੀ ਬਹੁਤ ਹਲਕੀ ਲਾਈ ਹੋਈ ਹੈ, ਦੇਖੋ ਉਹਨੇ ਇੱਕ ਆਹ ਪੀਸ ਰੱਖਿਆ ਹੋਇਆ ਵਿੱਚ ਉਹਨਾਂ ਨੇ ਕੱਟ ਕੇ, ਇੱਕ ਆਹ ਰੱਖਿਆ ਹੋਇਆ ਜਮਾਂ ਹੀ ਪਤਲਾ ਜਿਹਾ। ਹੁਣ ਜਦੋਂ ਬਾਪੂ ਬਜ਼ੁਰਗਾਂ ਨੇ ਇਹਨੂੰ ਪਾਉਣਾ ਤੇ ਇਹਨੇ ਵਿੱਚੋਂ ਆਹ ਨਿਕਲ ਜਾਣਾ ਪਤਾਵੇ ਨੇ, ਮੁੜ ਕੇ ਸ਼ੂ ਬੇਕਾਰ ਹੋ ਜਾਣਾ।
ਹੈ। ਇਹ ਵੀ ਆਹੀ ਕੰਪਨੀ ਦੇ ਆ ਮੁੜ ਕੇ।
ਹਾਂ, ਕੰਪਨੀ ਸੇਮ ਹੀ ਆ, ਪਰ ਸਾਡੀ ਰਿਕੁਐਸਟ ਆ ਵੀ ਜਦੋਂ ਤੁਸੀਂ ਦੇਣੀ ਹੈ ਚੀਜ਼, ਦੇਖ ਪਰਖ ਕੇ, ਕਿਉਂਕਿ ਤੁਸੀਂ ਵੀ ਪੈਸਾ ਖਰਚਣਾ ਵਾ, ਚੀਜ਼ ਉਹ ਦਿਓ। ਜਿਵੇਂ ਹੁਣ ਆਹ ਦੇਖੋ, ਇਹ ਬਿਲਕੁਲ ਵਿੱਚੋਂ ਪਲੇਨ ਆ ਸ਼ੂਜ਼, ਹਨਾ, ਔਰ ਸਿਲਾਈ ਹੋਈ ਹੋਈ ਆ ਪ੍ਰੋਪਰ, ਅੰਦਰ ਪੇਸਟਿੰਗ ਹੋਈ ਹੋਈ ਆ। ਜੇ ਆਹ ਨਿਕਲ ਵੀ ਜਾਊਗਾ ਤਾਂ ਵੀ ਸ਼ੂਜ਼ ਨੂੰ ਕੁਝ ਨਹੀਂ ਹੁੰਦਾ ਇਸ ਨੂੰ, ਹਨਾ। ਤੇ ਹੋ ਸਕਦਾ ਹੋਰ ਵੀ ਕੋਈ ਕੰਪਨੀ ਹੋਵੇ, ਜਾਣੀ ਕਿ ਸਾਡੇ ਕੋਲੇ ਆਇਆ ਕਰਕੇ ਅਸੀਂ ਤੁਹਾਨੂੰ ਤਾਂ ਦੱਸ ਰਹੇ ਹਾਂ ਵੀ ਸਾਨੂੰ ਆਹੀ ਜੇ ਸ਼ੂਜ਼ ਮਿਲ ਜਾਣ। ਤੇ ਇਹਦੇ ਵਿੱਚ ਸਾਡੇ ਕੋਲ ਜਿਵੇਂ ਹੁਣ ਇਸ ਵਾਰ ਰੰਗ ਬਰੰਗੇ ਸ਼ੂ ਪਏ ਆ, ਹੁਣ ਸਰਦੀਆਂ ਸ਼ੁਰੂ ਹੋ ਗਈਆਂ, ਹੁਣ ਅਸੀਂ ਇੱਕ ਵਾਰੀ ਸਾਰਿਆਂ ਨੂੰ ਇੱਕ ਇੱਕ ਸੈੱਟ ਲਾ ਦੇਣਾ, ਪਰ ਬਲੈਕ ਕਲਰ ਦੇ ਵਿੱਚ ਸ਼ੂ ਸਾਨੂੰ ਦੇਣੇ ਆ। ਜਿਹੜੇ ਨੰਬਰ ਆ ਸਾਈਜ਼ ਦੇ ਤੁਹਾਨੂੰ ਅਸੀਂ ਦੱਸ ਦਾਂਗੇ। ਬੱਚਿਆਂ ਵਾਲੇ ਸ਼ੂ ਸਾਡੇ ਕੋਲੇ ਹੈਗੇ ਆ ਫਿਲਹਾਲ, ਹਨਾ, ਇਸ ਵਾਰ ਜਿੰਨੇ ਕਿ ਸਾਨੂੰ ਬੱਚਿਆਂ ਵਾਸਤੇ ਚਾਹੀਦੇ ਆ ਬੂਟ ਉਹ ਪਏ ਆ, ਪੀਟੀ ਸ਼ੂ ਵੀ ਪਏ ਆ, ਆਹ ਵਾਲੇ ਜਿਹੜੇ ਸਕੂਲ ਪਾਉਂਦੇ ਆ ਬੱਚੇ, ਤੇ ਆ ਸਪੋਰਟਸ ਸ਼ੂ ਵੀ ਹੈਗੇ ਆ, ਤੇ ਆਹ ਵੀ ਸਕੂਲ ਵਾਲੇ ਹੈਗੇ ਚੇਪੀ ਵਾਲੇ, ਹਨਾ। ਤੇ ਬਾਕੀ ਕਈ ਭੈਣ ਭਰਾ ਜਿਵੇਂ ਦੁਕਾਨਾਂ ਵਾਲੇ ਨੇ, ਕੋਈ 10 ਜੋੜੇ ਦੇ ਗਿਆ, ਕੋਈ 20 ਦੇ ਗਿਆ, ਉਹ ਆ ਵੀ ਜਾਂਦੇ ਸਾਡੇ ਕੋਲੇ ਲੋਕਲ। ਉਹ ਬੱਚਿਆਂ ਵਾਲੇ ਤਾਂ ਕੋਈ ਵੀ ਰੰਗ ਦੇ ਚੱਲ ਜਾਣਗੇ, ਹਨਾ। ਬੀਬੀਆਂ ਵਾਲੇ ਪਾਸੇ ਵੀ ਕੋਈ ਵੀ ਰੰਗ ਚੱਲ ਜਾਂਦਾ, ਵੀ ਬੀਬੀਆਂ ਵਾਲੇ ਪਾਸੇ ਵੀ ਸਾਡੀਆਂ ਭੈਣਾਂ ਸਾਂਭਣ ਜੋਗੀਆਂ ਹੈਗੀਆਂ ਇੱਕ ਕੱਪੜਿਆਂ ਨੂੰ, ਆਪਦੇ ਬੂਟਾਂ ਨੂੰ, ਹਨਾ। ਤੇ ਇੱਕ ਅੱਗੋਂ ਹੈਗੀਆਂ ਜਰਾਬਾਂ ਜੀ। ਹੁਣ ਆਹ ਜਰਾਬ ਸਾਨੂੰ ਜਿਹੜੀ ਹੈਗੀ ਆ, ਮਤਲਬ ਜੇ ਇਹ ਜਰਾਬ ਹੈ ਤਾਂ ਬਹੁਤ ਮਤਲਬ ਲਾਈਟ ਜੀ ਆ, ਹਲਕੀ ਆ ਬਹੁਤ, ਆਮ ਸਾਡੇ ਇੱਥੇ ਲੁਧਿਆਣੇ ਫੈਕਟਰੀਆਂ 'ਚ ਬਣਦੀ ਆ, ਪਰ ਇਹ ਇੱਕੋ ਰੰਗ ਦੇ ਵਿੱਚ ਹੋਣੀ ਚਾਹੀਦੀਆਂ ਜਰਾਬਾਂ ਵੀ, ਹਨਾ। ਤੇ ਇਹਦਾ ਵੀ ਸਾਨੂੰ ਕਰੀਬ 2000 ਪੀਸ ਚਾਹੀਦਾ ਜਰਾਬਾਂ ਦਾ, ਤੇ ਇੱਕੋ ਰੰਗ ਦੇ ਵਿੱਚ, ਤਾਂ ਜੋ ਦੂਸਰਾ ਪੈਰ ਦੂਸਰੇ ਦੇ ਚਲੇ ਵੀ ਜਾਵੇ, ਧੋਣ ਤੋਂ ਬਾਅਦ ਵੀ ਜੇ ਮਿਕਸ ਹੋ ਜਾਣ ਤਾਂ ਫਿਰ ਕੋਈ ਪਰੇਸ਼ਾਨੀ ਨਹੀਂ ਆਉਂਦੀ ਸਾਨੂੰ, ਦਿੱਕਤ ਨਹੀਂ ਆਉਂਦੀ ਕੋਈ। ਤੇ ਇਹ ਬੇਨਤੀ ਹੈ ਜ਼ਰੂਰ, 2000 ਪੀਸ ਜਰਾਬਾਂ ਦਾ ਚਾਹੀਦਾ, ਇਹੀ ਇਦਾਂ ਦੇ ਕਿਸੇ ਰੰਗ 'ਚ ਹੁਣ ਡਾਰਕ ਕਲਰ ਦੇ ਵਿੱਚ ਹੋ ਜਾਣ। ਪਰ ਆਹ ਜਿਹੜਾ ਕੱਪੜਾ ਇਹ ਹੈਗਾ ਥੋੜਾ ਪਲਾਸਟਿਕ ਜੇ ਵਰਗਾ, ਗਰਮ ਵੀ ਆ ਤੇ ਹੈ ਥੋੜਾ ਪਲਾਸਟਿਕ ਦੇ ਵਿੱਚ ਆ, ਸੁੱਕ ਵੀ ਛੇਤੀ ਜਾਂਦਾ ਵਾ ਔਰ ਇਹਦੀ ਪ੍ਰੋਬਲਮ ਵੀ ਘੱਟ ਆਉਂਦੀ ਹੈ, ਵਧੀਆ ਵਾ। ਤੇ ਇੱਕ ਟੋਪੀਆਂ, ਹਨਾ, ਜਿਵੇਂ ਹੁਣ ਕੈਪ ਚਾਹੀਦੀਆਂ, ਕੈਪ ਤੁਸੀਂ ਕੋਈ ਵੀ ਵਧੀਆ ਟੋਪੀ ਹੋਵੇ ਜਿਹੜੀ ਗਰਮ ਹੋਵੇ ਉਹ ਦੇ ਸਕਦੇ ਹੋ। ਉਹਦੇ ਵਿੱਚ ਵੀ ਕਲਰ ਜੇ ਸਾਨੂੰ ਡਾਰਕ ਕਲਰ ਹੀ ਮਿਲ ਜਾਣ, ਕਾਲਾ ਜਾਂ ਕੌਫੀ ਰੰਗ ਦਾ, ਤੇ ਉਹ ਬਹੁਤ ਚੰਗਾ ਹੋਊਗਾ। ਬਾਕੀ ਨਹੀਂ ਤਾਂ ਕੋਈ ਵੀ ਰੰਗ ਜਿਹੜਾ ਵੀ ਆਊਗਾ ਟੋਪੀਆਂ ਦਾ। ਤੇ ਇੱਕ ਗਲਵਜ਼, ਦਸਤਾਨੇ ਪਏ ਆਪਣੇ ਕੋਲ?
ਹਾਂਜੀ, ਗਲਵਜ਼ ਪਏ ਆ।
ਗਲਵਜ਼ ਵੀ ਹੈਗੇ ਸਾਡੇ ਕੋਲੇ ਇਸ ਟਾਈਮ। ਬਾਡੀ ਵਾਰਮਰ ਵੀ ਸਾਡੇ ਕੋਲੇ ਪਏ ਆ। ਪਿਛਲੇ ਸਾਲ ਸਾਡੇ ਕੋਲੇ ਬਾਡੀ ਵਾਰਮਰ ਕਾਫੀ ਆ ਗਏ ਸੀ, ਜਿਹੜੇ ਥੱਲੇ ਦੀ ਪਾਉਣ ਵਾਲੇ ਆ, ਉਹ ਸਾਡੇ ਕੋਲ। ਉਹ ਵੀ ਹੁਣ ਜਿਵੇਂ ਜਿਹੜੇ ਟਾਇਲਟ ਵਾਸ਼ਰੂਮ ਕਰਦੇ ਆ ਉਹਨਾਂ ਦੇ 10-10 ਸੈੱਟ ਲੱਗਣੇ ਆ, ਜਿਹੜੇ ਸਹੀ ਨੇ ਉਹਨਾਂ ਦੇ 5-5 ਸੈੱਟ, ਕਿਉਂਕਿ ਹੁਣ ਸਰਦੀ ਜਦੋਂ ਪੈਣੀ ਆ ਕੜਾਕੇ ਦੀ ਅੱਗੋਂ ਜਨਵਰੀ ਦੇ ਵਿੱਚ ਜਾ ਕੇ, ਜਨਵਰੀ, ਤਾਂ ਫਿਰ ਉਹ ਬਾਡੀ ਵਾਰਮਰ ਦੀ ਵੀ ਬੜੀ ਵੱਡੀ ਲੋੜ ਪੈਂਦੀ ਹੈ। ਪਰ ਇਸ ਵਾਰ ਸਾਡੇ ਕੋਲੇ ਬਾਡੀ ਵਾਰਮਰ ਜਿੰਨੀ ਲੋੜ ਹੈਗੀ ਆ ਉਹ ਪਏ ਨੇ, ਉਹਨਾਂ ਦੀ ਲੋੜ ਨਹੀਂ ਹੈਗੀ ਸਾਡੇ ਕੋਲੇ। ਤੇ ਲੋੜ ਆ ਜਿਹੜੀਆਂ ਚੀਜ਼ਾਂ ਦੀ ਉਹ ਤੁਹਾਨੂੰ ਜਿਵੇਂ ਦੱਸਿਆ, ਲੋਅਰ ਪਜਾਮੇ ਚਾਹੀਦੇ ਆ, ਸਵੈਟ ਸ਼ਰਟਾਂ ਚਾਹੀਦੀਆਂ ਵਾ, ਤੇ ਸਾਨੂੰ ਚਾਹੀਦੇ ਆ ਸ਼ੂਜ਼, ਬੂਟ ਚਾਹੀਦੇ ਆ 1000 ਕੁ ਪੀਸ, ਜਿਹੜੇ ਕਾਲੇ ਰੰਗ ਦੇ ਹੋਣ ਔਰ ਵਧੀਆ ਕੁਆਲਿਟੀ ਦੇ ਹੋਣ, ਜਿਹੜੇ ਹੰਢਣ ਵਾਲੇ ਹੋਣ ਔਰ ਨਰਮ ਹੋਣ, ਜਿਹੜੇ ਉਹਨਾਂ ਦੇ ਸੋਲ ਆ ਉਹ ਥੱਲਿਓਂ, ਔਰ ਜੇ ਵਿੱਚ ਜਿਹੜਾ ਤਲਾਵਾ ਵਾ ਇਹ ਪੇਸਟ ਕੀਤਾ ਹੋਵੇ ਤਾਂ ਇਹ ਨਿਕਲੇ ਨਾ ਵਿੱਚੋਂ, ਨਹੀਂ ਤਾਂ ਅੱਗੇ ਪਿਛਲੀ ਵਾਰ ਅਸੀਂ ਆਪ ਪੇਸਟ ਕਰਵਾਏ ਸੀ ਇੱਥੇ ਬੰਦੇ ਸੱਦ ਕੇ, ਹਨਾ। ਇਹ ਸਾਡੀਆਂ ਜੀ ਇਸ ਵਾਰ ਕੱਪੜੇ ਦੀਆਂ ਜਿਹੜੀਆਂ ਰਿਕੁਆਇਰਮੈਂਟ ਆ, ਹੁਣ ਤੱਕ ਜ਼ਰੂਰਤ ਆ, ਉਹ ਆ ਟੇਲਰ ਵੀਰਾਂ ਦੀ ਲੋੜ ਆ। ਟੇਲਰ ਵੀਰ ਜ਼ਰੂਰ ਸਾਡੇ ਨਾਲ ਜੇ ਕੋਈ ਭੈਣ ਭਰਾ ਹੈਗਾ ਸੰਪਰਕ ਕਰਨ, ਜਿਹੜੇ ਕੁੜਤੇ ਪਜਾਮੇ ਸਿਉਂ ਸਕਦੇ ਨੇ। ਹੁਣ ਅੱਜ ਤੁਹਾਡੇ ਨਾਲ ਸਾਂਝ ਪਾਉਣ ਦਾ ਵੀ ਮੇਨ ਇਹੀ ਕਾਰਨ ਰਿਹਾ। ਹੁਣ ਸਵੇਰੇ ਅਸੀਂ ਗੁਰੂ ਘਰ 'ਚ ਸੀਗੇ, ਸਵੇਰੇ ਸਵੇਰੇ ਠੰਡ ਸੀਗੀ। ਹੁਣ ਵੀਰੇ ਹੁਣੀ ਖੜੇ ਨੇ, ਇਹ ਬਾਈ ਨੂੰ ਤੁਹਾਨੂੰ ਪਤਾ ਅਸੀਂ ਜਦੋਂ ਲੈ ਕੇ ਆਏ ਸੀ ਖੰਨੇ ਤੋਂ, ਤਾਂ ਇਹਨਾਂ ਦੇ ਅੱਜ ਕੱਪੜੇ ਗਰਮੀਆਂ ਵਾਲੇ ਪਾਏ ਹੋਏ ਸੀ ਕੁੜਤੇ ਪਜਾਮੇ ਸਵੇਰੇ ਸਵੇਰੇ। ਤਾਂ ਮਨ ਦੇ ਵਿੱਚ ਆਇਆ ਵੀ ਅਸੀਂ ਕਾਫੀ ਦਿਨਾਂ ਤੋਂ ਕੋਸ਼ਿਸ਼ ਕਰ ਰਹੇ ਸੀ ਵੀ ਛੇਤੀ ਛੇਤੀ ਕੁੜਤੇ ਪਜਾਮੇ ਸਿਉਂਤੇ ਜਾਣ, ਤਾਂ ਉਹ ਹੋ ਨਹੀਂ ਪਾ ਰਿਹਾ ਸੀ। ਫਿਰ ਤੁਹਾਡੇ ਨਾਲ ਹੀ ਸਾਂਝ ਪਾਉਣੀ ਹੈ, ਕਿਉਂਕਿ ਜਿੱਥੇ ਇੱਕ ਪਰਿਵਾਰ ਸਾਡਾ ਇੱਥੇ ਰਹਿੰਦਾ ਇਹ 1000 ਦੇ ਕਰੀਬ ਅਸੀਂ ਇੱਕ ਛੱਤ ਹੇਠ, ਉੱਥੇ ਹਜ਼ਾਰਾਂ ਦੀ ਗਿਣਤੀ 'ਚ ਭੈਣ ਭਰਾ ਸਾਡੇ ਅਲੱਗ-ਅਲੱਗ ਥਾਵਾਂ ਤੇ ਰਹਿੰਦੇ ਦੁਨੀਆ ਦੇ ਵਿੱਚ ਕਿਤੇ ਵੀ, ਤੇ ਉਹਨਾਂ ਨੂੰ ਸਾਡੇ ਨਾਲੋਂ ਵੀ ਜ਼ਿਆਦਾ ਫਿਕਰ ਰਹਿੰਦਾ। ਇੱਕ ਆਹ ਕੱਛੇ ਚਾਹੀਦੇ ਆ ਜੀ ਥੱਲੇ ਦੀ ਪਾਉਣ ਵਾਲੇ, ਇਹ ਬੱਬੂ ਦੇ ਕੱਛੇ ਹੋਣ ਜਾਂ ਰਾਜੂ ਦੇ ਹੋਣ। ਜਗਰਾਉਂ ਤੋਂ ਬੱਬੂ ਦੇ ਕੱਛੇ ਮਿਲਦੇ ਆ, ਰਾਜੂ ਦੇ ਵੀ ਜਗਰਾਉਂ ਤੋਂ ਹੀ ਮਿਲਦੇ ਆ, ਤੇ ਜਗਰਾਉਂ ਹੀ ਆ ਇਹ ਮੇਨ ਟੇਲਰ, ਹਨਾ।
ਹਾਂਜੀ ਹਾਂਜੀ,
ਤੇ ਇਹ ਕੱਛੇ ਵੀ 1000 ਪੀਸ ਸਾਨੂੰ ਕੱਛਿਆਂ ਦਾ ਚਾਹੀਦਾ।
ਅਲੱਗ ਅਲੱਗ ਸਾਈਜ਼ ਹੁੰਦੇ ਇਹਨਾਂ ਵਿੱਚ ਜੀ।
ਹਾਂ, ਸਾਈਜ਼ ਛੋਟੇ ਵੱਡੇ ਜਿਵੇਂ ਵੀ ਤੁਹਾਨੂੰ ਪਤਾ ਹੀ ਆ, ਸਮਾਲ ਸਾਈਜ਼ ਤੋਂ ਲੈ ਕੇ ਉੱਪਰ, ਹਨਾ, XXL ਤੱਕ ਸਾਈਜ਼ ਤੁਸੀਂ ਦੇ ਸਕਦੇ।